ਸਾਬਰੀ ਹੀਰ ਭਾਗ ਦੂਜਾ, ਬਹੁਤ ਹੀ ਸੋਹਣੀ ਕਹਾਣੀ ਜੋ ਕਿ ਦਿਲ ਨੂੰ ਛੂਹਣ ਵਾਲੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਚਾਨਕ ਹਨੇਰੇ 'ਚ ਉਹਦਾ ਪੈਰ ਇੱਕ ਨੁਕੀਲੇ ਪੱਥਰ ਨਾਲ ਟਕਰਾਇਆ ਤੇ ਉਹ ਡਿੱਗ ਪਈ ਤੇ ਰੁੜਦੀ ਰੁੜਦੀ ਕਾਫੀ ਦੂਰ ਜਾ ਕੇ ਰੁਕੀ। ਉਹਦੇ ਪੈਰ ਦੇ ਅੰਗੂਠੇ ਦਾ ਨਹੁੰ ਪੱਟਿਆ ਗਿਆ। ਦਰਦ ਨਾਲ ਉਹ ਤਰਾਹ ਉੱਠੀ ਤੇ ਦੂਜਾ ਢਿੱਡ ਥੱਲੇ ਵੱਜਣ ਕਰਕੇ ਉਹਦੇ ਬੜਾ ਤੇਜ਼ ਦਰਦ ਉੱਠਿਆ, ਪਰ ਅੰਦਰੋਂ ਅੰਦਰ ਦਰਦ ਨਾਲ ਉੱਠੀ ਅਤੇ ਚੀਕ ਕੇ ਉਹਨੇ ਬੁੱਲ੍ਹ ਘੁੱਟ ਕੇ ਅੰਦਰ ਹੀ ਰੋਕ ਲਈ, ਕਿਉਂਕਿ ਪਹਾੜਾਂ ਵਿੱਚ ਜੰਗਲੀ ਭਾਲੂਆਂ ਦਾ ਖਤਰਾ ਬਹੁਤ ਹੁੰਦਾ, ਜੋ ਆਵਾਜ਼ ਸੁਣਦੇ ਹੀ ਹਮਲਾ ਕਰ ਦਿੰਦੇ ਆ। ਉਹਦੇ ਪੈਰ ਦੇ ਅੰਗੂਠੇ 'ਚ ਲਹੂ ਦੀ ਤਤੀਰੀ ਚੱਲ ਰਹੀ ਸੀ। ਸਾਬਰੀ ਸੜਕ ਦੇ ਵਿਚਾਲੇ ਹੀ ਦੋਵਾਂ ਹੱਥਾਂ ਨਾਲ ਢਿੱਡ ਘੁੱਟ ਕੇ ਗੋਡਿਆਂ 'ਚ ਸਿਰ ਦੇ ਕੇ ਬੈਠ ਗਈ, ਕਿਉਂਕਿ ਪਹਾੜਾਂ 'ਚ ਰਾਤ ਨੂੰ ਆਵਾਜਾਈ ਤਕਰੀਬਨ ਬੰਦ ਹੀ ਹੁੰਦੀ ਹੈ। ਸਾਬਰੀ ਤੇ ਬਹੁਤ ਦਰਦ ਹੋ ਰਿਹਾ ਸੀ, ਭੁੱਖ ਵੀ ਬਹੁਤ ਲੱਗੀ ਹੋਈ ਸੀ। ਦੁਬਾਰਾ ਫਿਰ ਉਹਨੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਤੋਂ ਉੱਠਿਆ ਨਾ ਗਿਆ। ਜਿਉਂ ਹੀ ਉਹਨੇ ਉੱਠਣ ਦੀ ਕੋਸ਼ਿਸ਼ ਕੀਤੀ, ਉਹ ਫੇਰ ਡਿੱਗ ਪਈ। ਉਹਦੀ ਜੀਭ ਸੁੱਕ ਕੇ ਤਾਲੂਏ ਨਾਲ ਲੱਗੀ ਹੋਈ ਸੀ। ਰਾਤ ਦੇ ਹਨੇਰੇ 'ਚ ਨੇੜੇ ਕੋਈ ਝਰਨਾ ਡਿੱਗਣ ਦੀ ਆਵਾਜ਼ ਆ ਰਹੀ ਸੀ। ਸਾਬਰੀ ਦੋਵੇਂ ਤਲੀਆਂ ਜ਼ਮੀਨ ਤੇ ਲਾ ਕੇ ਖੁਦ ਨੂੰ ਘੜੀਸਦੀ ਹੋਈ ਝਰਨੇ ਦੇ ਕੋਲ ਲੈ ਗਈ। ਉਹਨੇ ਰੱਜ ਕੇ ਪਾਣੀ ਪੀਤਾ, ਪਰ ਭੁੱਖੇ ਢਿੱਡ ਨੂੰ ਪਾਣੀ ਵੀ ਨਾਗ ਵਾਂਗੂ ਲੜਦਾ, ਇੱਕ ਖਾਸ ਕਰ ਜਦੋਂ ਇੱਕ ਹੋਰ ਮਾਸੂਮ ਜਿੰਦ ਪੇਟ ਵਿੱਚ ਪਲ ਰਹੀ ਹੋਵੇ। ਸਾਬਰੀ ਪਾਣੀ ਪੀਣ ਤੋਂ ਬਾਅਦ ਉੱਥੇ ਹੀ ਇੱਕ ਪੱਥਰ ਨਾਲ ਢੋਹ ਲਾ ਕੇ ਬੈਠ ਗਈ। ਕਿੱਥੇ ਲੈ ਆਈ ਸੀ ਉਸ ਨੂੰ ਜ਼ਿੰਦਗੀ? ਆਪਣੀ ਮਾਂ ਨਾਲ ਚਾਹ ਦੇ ਬਾਗਾਂ ਵਿੱਚ ਖੇਡਣ ਵਾਲੀ ਸਭ ਦੀ ਲਾਡਲੀ ਅੱਜ ਭੁੱਖਣ ਭਾਣੇ ਬੈਠੀ ਸੀ। ਯਾਦ ਆ ਰਹੇ ਸੀ ਉਹਦੇ ਪਾਪਾ ਦੇ ਮਾਂ ਨੂੰ ਬੋਲੇ ਬੋਲ ਕਿ ਸਾਬਰੀ ਦੀ ਮਾਂ, ਤੈਨੂੰ ਕਿੰਨੀ ਵਾਰੀ ਕਿਹਾ, ਜਿੰਨਾ ਚਿਰ ਮੇਰੀ ਸਾਬਰੀ ਧੀ ਰੋਟੀ ਨਹੀਂ ਖਾਂਦੀ, ਓਨਾ ਚਿਰ ਮੈਨੂੰ ਰੋਟੀ ਨਾ ਦਿਆ ਕਰ। ਪਹਿਲਾਂ ਮੇਰੀ ਪਿਆਰੀ ਗੁੱਡੀਆ ਸਾਬਰੀ ਖਾਊਗੀ, ਉਦੋਂ ਬਾਅਦ ਹੀ ਮੈਂ ਖਾਊਂਗਾ। ਕਿਉਂ ਸਾਬਰੀ ਬੇਟਾ, ਸਹੀ ਕਿਹਾ ਨਾ? ਹਾਂ ਪਾਪਾ, ਬਿਲਕੁਲ ਸਹੀ ਪਾਪਾ। ਮਾਂ ਨਾ ਖਾਣਾ ਬਾਹਲਾ ਲੇਟ ਕਰ ਦਿੰਦੀ ਹੈ ਤੇ ਤੁਹਾਨੂੰ ਤਾਂ ਪਤਾ ਪਾਪਾ, ਤੁਹਾਡੀ ਧੀ ਨੂੰ ਤਾਂ ਭੁੱਖ ਵੀ ਬਾਹਲੀ ਲੱਗਦੀ ਹੈ। ਤੇ ਪਿਓ ਧੀ ਨੇ ਹੱਸ ਪੈਣਾ। ਪੱਥਰ ਦਾ ਢੋਹ ਲਾ ਕੇ ਬੈਠੀ ਸਾਬਰੀ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਪਏ। ਬੋਲੀ, ਪਾਪਾ ਬਹੁਤ ਭੁੱਖ ਲੱਗੀ ਹੈ ਤੇਰੀ ਧੀ ਨੂੰ, ਪਾਪਾ ਬਹੁਤ ਭੁੱਖ ਲੱਗੀ ਹੈ। ਪੇਟ ਦਾ ਦਰਦ ਤਾਂ ਥੋੜ੍ਹਾ ਘੱਟ ਹੋ ਗਿਆ ਸੀ, ਪਰ ਪੈਰ ਦੇ ਅੰਗੂਠੇ ਦਾ ਨਹੁੰ ਪੱਟੇ ਜਾਣ ਕਰਕੇ ਚੀਸਾਂ ਪੈ ਰਹੀਆਂ ਸਨ।
ਉਹਨੇ ਪੈਰ ਝਰਨੇ ਦੇ ਪਾਣੀ ਥੱਲੇ ਕਰ ਦਿੱਤਾ। ਜ਼ਖਮੀ ਅੰਗੂਠੇ ਤੇ ਵੱਜੀ ਪਾਣੀ ਦੀ ਧਾਰ ਉਹਦੇ ਪੂਰੇ ਸਰੀਰ 'ਚ ਦਰਦ ਛੇੜ ਗਈ ਤੇ ਬਰਫ਼ਾਂ ਪਿਘਲ ਕੇ ਆਏ ਗੜੇ ਵਰਗੇ ਠੰਡੇ ਪਾਣੀ ਨੇ ਉਹਦੇ ਸਾਰੇ ਸਰੀਰ 'ਚ ਕਾਂਬਾ ਛੇੜ ਦਿੱਤਾ। ਠੰਡ ਨਾਲ ਉਹਦੇ ਦੰਦ ਵੱਜਣ ਲੱਗ ਪਏ। ਉਹ ਖੁਦ ਨੂੰ ਖੁਦ ਦੀਆਂ ਬਾਹਾਂ 'ਚ ਘੁੱਟ ਕੇ ਪੱਥਰ ਦਾ ਸਹਾਰਾ ਲੈ ਕੇ ਬੈਠ ਗਈ। ਉਹ ਸੜਕ ਤੋਂ ਥੋੜ੍ਹਾ ਹਟਵਾਂ ਬੈਠੀ ਸੀ। ਉਹਦੀ ਹਲੇ ਅੱਖ ਹੀ ਲੱਗੀ ਹੀ ਸੀ ਕਿ ਉਹਦੀ ਮਾਂ ਨੇ ਆ ਕੇ ਸਿਰ ਤੇ ਹੱਥ ਫੇਰਿਆ। ਕੀ ਹੋਇਆ ਮੇਰੀ ਸਾਬਰੀ ਧੀ ਨੂੰ? ਮਾਂ, ਬਹੁਤ ਥੱਕ ਗਈ ਆਂ। ਮਾਂ, ਮੈਨੂੰ ਆਪਣੀ ਗੋਦ ਵਿੱਚ ਸਵਾ ਲੈ, ਜਿਵੇਂ ਨਿੱਕੀ ਹੁੰਦੀ ਲੋਰੀ ਦੇ ਕੇ ਆਪਣੀ ਬੁੱਕਲ ਵਿੱਚ ਸਵਾ ਲੈਂਦੀ ਹੁੰਦੀ ਸੀ। ਭੁੱਖ ਵੀ ਬਹੁਤ ਲੱਗੀ ਆ ਮਾਂ। ਮੈਂ ਸਵੇਰ ਦਾ ਕੁਝ ਵੀ ਨਹੀਂ ਖਾਧਾ। ਮਾਂ, ਮੈਥੋਂ ਤਾਂ ਮਾਂ ਖੜ੍ਹਾ ਵੀ ਨਹੀਂ ਹੋਇਆ ਜਾ ਰਿਹਾ। ਮੈਂ ਤਾਂ ਕਸੂਰ ਕੀਤਾ, ਮੰਨ ਲੈਂਦੀ ਆਂ, ਪਰ ਮਾਂ, ਇਸ ਅਣਜੰਮੇ ਬੱਚੇ ਨੂੰ ਕਿਸ ਗੁਨਾਹ ਦੀ ਸਜ਼ਾ ਦੇ ਰਿਹਾ ਰੱਬ? ਇਹ ਕਿਉਂ ਫਾਕੇ ਕੱਟ ਰਿਹਾ ਮੇਰੇ ਡੁੱਬੜੀ ਦੇ ਨਾਲ? ਇਹਨੇ ਤਾਂ ਕੋਈ ਗੁਨਾਹ ਵੀ ਨਹੀਂ ਸੀ ਕੀਤਾ। ਪਰ ਸਾਬਰੀ ਦੀ ਮਾਂ ਚੁੱਪਚਾਪ ਉਹਦੇ ਸਿਰ ਤੇ ਪਿਆਰ ਨਾਲ ਹੱਥ ਫੇਰੀ ਜਾ ਰਹੀ ਸੀ, ਕੁਝ ਬੋਲ ਨਹੀਂ ਸੀ ਰਹੀ। ਮਾਂ, ਤੂੰ ਕੁਝ ਬੋਲ ਕਿਉਂ ਨਹੀਂ ਰਹੀ? ਮਾਂ, ਬੋਲ ਮਾਂ, ਕੁਝ ਤਾਂ ਬੋਲ। ਸਾਬਰੀ ਇਕੱਲੀ ਹੀ ਬੋਲੀ ਜਾ ਰਹੀ ਸੀ। ਜਦ ਸਾਬਰੀ ਨੇ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਇੱਕ ਬਾਂਦਰ ਉਹਦਾ ਸਿਰ ਪਲੋਸ ਰਿਹਾ ਸੀ। ਮਾਂ ਤਾਂ ਕਿਤੇ ਵੀ ਨਹੀਂ ਸੀ। ਚਾਰ ਪੰਜ ਬਾਂਦਰ ਉਹਦੇ ਆਸੇ-ਪਾਸੇ ਬੈਠੇ ਸਨ। ਸ਼ਾਇਦ ਉਹ ਸਾਬਰੀ ਦੀ ਰਾਖੀ ਕਰ ਰਹੇ ਸਨ ਕਿ ਕੋਈ ਜੰਗਲੀ ਭਾਲੂ ਸਾਬਰੀ ਦਾ ਸ਼ਿਕਾਰ ਨਾ ਕਰ ਦੇਵੇ। ਸਾਬਰੀ ਡਰ ਕੇ ਬੈਠ ਗਈ। ਸਿਰ ਪਲੋਸ ਰਹੇ ਬਾਂਦਰ ਦੇ ਇਸ਼ਾਰੇ ਤੇ ਸਾਰੇ ਬਾਂਦਰ ਪਿੱਛੇ ਹਟ ਗਏ। ਸਿਰ ਪਲੋਸ ਰਿਹਾ ਬਾਂਦਰ, ਜੋ ਸੁਪਨੇ 'ਚ ਸਾਬਰੀ ਨੂੰ ਆਪਣੀ ਮਾਂ ਜਾਪਿਆ ਸੀ, ਵੀ ਪਿੱਛੇ ਹੋ ਗਿਆ। ਬੇਸ਼ੱਕ ਉਹ ਜਾਨਵਰ ਸੀ, ਪਰ ਇੰਨਾ ਕੁ ਸਮਝ ਗਏ ਕਿ ਕੁੜੀ ਜੋ ਕਿ ਸਾਬਰੀ ਉਹਨਾਂ ਤੋਂ ਡਰ ਰਹੀ ਹੈ। ਉਹਨਾਂ ਚੋਂ ਬੁੱਢਾ ਬਾਂਦਰ ਸਾਬਰੀ ਅੱਗੇ ਹੱਥ ਜੋੜ ਕੇ ਖੜ੍ਹ ਗਿਆ, ਜਿਵੇਂ ਕਹਿ ਰਿਹਾ ਹੋਵੇ ਕਿ ਡਰ ਨਾ ਭੈਣੇ, ਅਸੀਂ ਜਾਨਵਰ ਹਾਂ, ਇਨਸਾਨ ਨਹੀਂ ਹਾਂ। ਸਾਨੂੰ ਦੁਖੀਆਂ ਦਾ ਦਰਦ ਦਿਸਦਾ, ਉਹਦੇ ਵਿੱਚੋਂ ਹਵਸ ਨਹੀਂ ਦਿਸਦੀ। ਫਿਕਰ ਨਾ ਕਰ ਭੈਣੇ, ਤੇਰੇ ਸਿਰ ਤੇ ਹੱਥ ਰੱਖਣ ਨਾਲ ਸਾਡਾ ਸਮਾਜ ਸਾਨੂੰ ਬਾਹਰ ਨਹੀਂ ਕੱਢੂਗਾ, ਕਿਉਂਕਿ ਅਸੀਂ ਜਾਨਵਰ ਹਾਂ, ਸਾਡੇ ਕੋਲ ਇਨਸਾਨ ਜਿੰਨਾ ਦਿਮਾਗ ਨਹੀਂ ਆ। ਸਮਾਜ ਦਾ ਡਰ ਤਾਂ ਇਨਸਾਨਾਂ ਨੂੰ ਹੁੰਦਾ, ਨਾਲੇ ਇਨਸਾਨ ਤਾਂ ਸਮਾਜ ਦਾ ਡਰ ਵੀ ਪਰਛਾਵੇਂ ਵਰਗਾ ਹੁੰਦਾ, ਜੋ ਦਿਨ ਦੇ ਚਾਨਣ 'ਚ ਉਹਦੇ ਨਾਲ ਹੁੰਦਾ, ਰਾਤ ਦਾ ਹਨੇਰਾ ਹੁੰਦਿਆਂ ਹੀ ਗਵਾਚ ਜਾਂਦਾ। ਉਹਦਾ ਸਮਾਜੀ ਡਰ ਪਰਛਾਵੇਂ ਵਾਂਗ। ਇੱਥੇ ਸਿਰਫ ਰਿਸ਼ਤਿਆਂ ਦੇ ਸੰਬੰਧ ਜੋੜਨ ਵੇਲੇ ਜਾਤਾਂ-ਪਾਤਾਂ ਵੇਖੀਆਂ ਜਾਂਦੀਆਂ, ਜਿਸਮਾਂ ਦੇ ਸੰਬੰਧ ਜੋੜਨ ਵੇਲੇ ਕੋਈ ਜਾਤ-ਪਾਤ ਨਹੀਂ ਵੇਖੀ ਜਾਂਦੀ। ਸੁਣਿਆ ਅੱਜ ਤੱਕ ਕਿਸੇ ਇਨਸਾਨ ਦੇ ਕੋਠੇ ਤੇ ਜਾ ਕੇ ਕਿਸੇ ਬੇਸਵਾ ਦੀ ਜਾਤ ਪੁੱਛੀ ਹੋਵੇ? ਸਾਬਰੀ ਨੂੰ ਉਹ ਜਾਨਵਰ ਵੀ ਫਰਿਸ਼ਤੇ ਲੱਗੇ। ਸਾਬਰੀ ਦੇ ਇਸ਼ਾਰਾ ਕਰਨ ਤੇ ਉਹ ਸਾਬਰੀ ਕੋਲ ਆ ਗਏ।
ਸਾਬਰੀ ਨੇ ਪਿਆਰ ਨਾਲ ਉਹਦੇ ਸਿਰ ਤੇ ਹੱਥ ਫੇਰਿਆ। ਉਹ ਸਾਬਰੀ ਦੇ ਢਿੱਡ ਤੇ ਕੰਨ ਲਾ ਕੇ ਕੁਝ ਸੁਣਨ ਲੱਗ ਪਿਆ। ਸਾਬਰੀ ਨੂੰ ਬਾਂਦਰ ਦੀ ਇਸ ਹਰਕਤ ਤੇ ਹਾਸਾ ਆ ਗਿਆ। ਫਿਰ ਸਾਰੇ ਬਾਂਦਰ ਦੂਰ ਪੱਥਰ ਤੇ ਹੋ ਕੇ ਬੈਠ ਗਏ। ਸਾਬਰੀ ਨੇ ਉੱਪਰ ਵੱਲ ਨਿਗਾਹ ਮਾਰੀ ਤੇ ਦੂਰ ਉੱਪਰ ਪਹਾੜ ਦੀ ਚੋਟੀ ਤੇ ਉਹਦੇ ਬਚਪਨ ਦੇ ਸ਼ਹਿਰ ਦਾਰਜਲਿੰਗਾ ਦੀਆਂ ਲਾਈਟਾਂ ਜਗ ਰਹੀਆਂ ਸਨ। ਸਾਬਰੀ ਦੀਆਂ ਅੱਖਾਂ ਅਰਮਾਨ ਨੂੰ ਉਡੀਕ ਰਹੀਆਂ ਸਨ। ਉਸ ਨੂੰ ਲੱਗ ਰਿਹਾ ਸ਼ਾਇਦ ਅਰਮਾਨ ਉਹਦੇ ਪਿੱਛੇ ਜ਼ਰੂਰ ਆਵੇਗਾ, ਪਰ ਜੋ ਉਹਦੇ ਹੱਕ 'ਚ ਇੱਕ ਸ਼ਬਦ ਨਹੀਂ ਬੋਲ ਸਕਿਆ, ਪਿੱਛੇ ਉਹਨੇ ਕੀ ਆਉਣਾ ਸੀ। ਸਾਬਰੀ ਪੱਥਰ ਦਾ ਸਹਾਰਾ ਲੈ ਕੇ ਉੱਠੀ ਤੇ ਝਰਨੇ ਤੋਂ ਪਾਣੀ ਪੀ ਕੇ ਭੁੱਖੇ ਢਿੱਡ ਨੂੰ ਦਿਲਾਸਾ ਦਿੱਤਾ। ਫਿਰ ਤੋਂ ਤੁਰਨ ਲੱਗੀ, ਪਰ ਹੁਣ ਪੈਰ ਦੇ ਅੰਗੂਠੇ ਦਾ ਨਹੁੰ ਉਖੜ ਜਾਣ ਕਰਕੇ ਉਹ ਜੁੱਤੀ ਨਹੀਂ ਸੀ ਪਾ ਸਕਦੀ। ਇਸ ਲਈ ਉਹਨੇ ਨੰਗੇ ਪੈਰੀਂ ਤੁਰਨਾ ਸ਼ੁਰੂ ਕਰ ਦਿੱਤਾ। ਸੜਕ ਤੇ ਪਈਆਂ ਪਹਾੜੀਆਂ ਪੱਥਰਾਂ ਦੀਆਂ ਕੈਂਕਰਾਂ ਨੇ ਉਹਦੇ ਪੈਰ ਲਹੂ ਲੁਹਾਨ ਕਰ ਦਿੱਤੇ, ਪਰ ਸਾਬਰੀ ਨੇ ਕਦਮ ਨਾ ਰੋਕੀ, ਕਿਉਂਕਿ ਸਵੇਰ ਹੋਣ ਤੋਂ ਪਹਿਲਾਂ ਬਹੁਤ ਦੂਰ ਨਿਕਲ ਜਾਣਾ ਚਾਹੁੰਦੀ ਸੀ ਉਹ ਆਪਣੇ ਸ਼ਹਿਰ। ਉਹਨੂੰ ਤੁਰਦੀ ਨੂੰ ਸਵੇਰ ਹੋ ਗਈ। ਇੰਨੇ ਨੂੰ ਪਿੱਛੋਂ ਇੱਕ ਟਰੱਕ ਆਇਆ। ਸਾਬਰੀ ਦੇ ਹੱਥ ਦੇਣ ਤੇ ਡਰਾਈਵਰ ਨੇ ਟਰੱਕ ਰੋਕ ਲਿਆ। ਸਾਬਰੀ ਨੇ ਹੱਥ ਜੋੜਨ ਤੇ ਉਹਨੇ ਸਾਬਰੀ ਨੂੰ ਟਰੱਕ ਵਿੱਚ ਬਿਠਾ ਲਿਆ। ਸਾਬਰੀ ਦੇ ਪੈਰਾਂ 'ਚ ਤੁਰਨ ਕਰਕੇ ਛਾਲੇ ਤੇ ਜ਼ਖਮ ਹੋ ਚੁੱਕੇ ਸਨ। ਸਾਬਰੀ ਦੀ ਹਾਲਤ ਦੇਖ ਕਲੀਂਡਰ ਟਰੱਕ ਕੰਡਕਟਰ ਨੇ ਸਾਬਰੀ ਦੇ ਅੰਗੂਠੇ ਤੇ ਪੱਟੀ ਕਰ ਦਿੱਤੀ। ਪੈਰ ਨੂੰ ਤਾਂ ਥੋੜ੍ਹਾ ਆਰਾਮ ਮਿਲ ਗਿਆ ਸੀ, ਪਰ ਢਿੱਡ ਦੀ ਭੁੱਖ ਉਹਦੀ ਜਾਨ ਕੱਢ ਰਹੀ ਸੀ। ਉਸ ਟਰੱਕ ਵਿੱਚ ਸੇਬ ਭਰੇ ਹੋਏ ਸਨ। ਡਰਾਈਵਰ ਨੇ ਖਾਣ ਲਈ ਸਾਬਰੀ ਨੂੰ ਸੇਬ ਦੇ ਦਿੱਤੇ, ਜਿਸ ਨਾਲ ਭੁੱਖੇ ਢਿੱਡ ਨੂੰ ਥੋੜ੍ਹਾ ਆਸਰਾ ਹੋ ਗਿਆ। ਦੁਪਹਿਰ ਹੋਣ ਤੋਂ ਪਹਿਲਾਂ ਹੀ ਉਹ ਸਿਲੀਗੁੜੀ ਪਹੁੰਚ ਗਈ ਤੇ ਟਰੱਕ ਡਰਾਈਵਰ ਦਾ ਧੰਨਵਾਦ ਕਰਦੀ ਉਹ ਟਰੱਕ 'ਚੋਂ ਉਤਰ ਗਈ। ਸਾਬਰੀ ਤੁਰਦੀ ਤੁਰਦੀ ਇੱਕ ਢਾਬੇ ਤੇ ਪਹੁੰਚੀ ਅਤੇ ਜਾ ਕੇ ਢਾਬੇ ਦੇ ਮਾਲਕ ਨੂੰ ਕੰਮ ਦੇਣ ਦੇ ਬਾਰੇ 'ਚ ਬੋਲੀ। ਪਰ ਜਦੋਂ ਢਾਬੇ ਦੇ ਮਾਲਕ ਨੇ ਸਾਬਰੀ ਦੇ ਪੇਟ ਤੇ ਨਿਗਾਹ ਮਾਰੀ, ਉਹਨੂੰ ਦੁਰਕਾਰ ਤਾਂ ਬੋਲਿਆ, ਨਹੀਂ ਕੋਈ ਕੰਮ ਕੋਈ ਮੇਰੇ ਕੋਲ। ਢਾਬੇ ਤੇ ਖਾਣਾ ਤਾਂ ਖਾ ਰਹੇ ਇੱਕ ਬੰਦੇ ਨੂੰ ਜਿਵੇਂ ਸਾਬਰੀ ਦੀ ਹਾਲਤ ਤੇ ਤਰਸ ਆ ਗਿਆ, ਕਿਉਂਕਿ ਸਾਬਰੀ ਦੇ ਨੰਗੇ ਪੈਰ ਜ਼ਖਮਾਂ ਨਾਲ ਭਰੇ ਹੋਏ ਸਨ, ਕੱਪੜੇ ਮੈਲ ਨਾਲ ਭਰੇ ਹੋਏ ਸਨ। ਉਹ ਬੋਲਿਆ, ਕੋਈ ਨਾ ਬੇਟੀ, ਮੇਰੇ ਨਾਲ ਚੱਲ, ਮੇਰੇ ਕੋਈ ਧੀ ਨਹੀਂ ਆ। ਉਹ ਸਾਬਰੀ ਨੂੰ ਆਪਣੇ ਘਰ ਲੈ ਗਿਆ। ਉਹਨੇ ਸਾਬਰੀ ਨੂੰ ਪਾਉਣ ਲਈ ਵਧੀਆ ਕੱਪੜੇ ਦਿੱਤੇ ਤੇ ਖਾਣ ਨੂੰ ਖਾਣਾ। ਇੱਕ ਵਾਰ ਨਹਾ ਕੇ ਸਾਬਰੀ ਨੂੰ ਜਾਣੋ ਹੋਸ਼ ਆ ਗਈ। ਉਹਦੀ ਸਾਰੀ ਥਕਾਵਟ ਉਤਰ ਗਈ।
ਪਰ ਉਸ ਬੰਦੇ ਦੀ ਨੀਅਤ ਕੁਝ ਹੋਰ ਸੀ। ਆਖਿਰ ਉਹੀ ਹੋਇਆ ਜਿਸ ਦਾ ਡਰ ਸੀ। ਉਹਨੇ ਸਾਬਰੀ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਹੁਣ ਸਾਬਰੀ ਉਹਦੇ ਲਈ ਢਾਬੇ ਤੇ ਬਣਾਈ ਧੀ ਨਹੀਂ, ਬਲਕਿ ਇੱਕ ਹਵਸ ਮਿਟਾਉਣ ਦਾ ਖਿਡੌਣਾ ਸੀ। ਸਾਬਰੀ ਜਿਸ ਕੈਦ ਚੋਂ ਨਿਕਲ ਕੇ ਆਈ ਸੀ, ਇੱਕ ਵਾਰ ਫਿਰ ਉਸੇ ਕੈਦ ਵਿੱਚ ਫਸ ਚੁੱਕੀ ਸੀ। ਬਸ ਇੰਨਾ ਫਰਕ ਜ਼ਰੂਰ ਸੀ, ਇੱਥੇ ਉਹਦੇ ਜਿਸਮ ਨੂੰ ਨੋਚਣ ਵਾਲੇ ਬਦਲ-ਬਦਲ ਕੇ ਨਹੀਂ ਸਨ ਆਉਂਦੇ। ਪਿੰਜਰੇ 'ਚ ਫਸੀ ਬੁਲਬੁਲ ਵਾਂਗ ਉਹਦੀ ਪੁਕਾਰ ਸੁਣਨ ਵਾਲਾ ਵੀ ਕੋਈ ਨਹੀਂ ਸੀ। ਉਹਦੀ ਕੈਦ ਵਿੱਚ ਸਾਬਰੀ ਨੂੰ ਅੱਜ ਪੰਦਰਾਂ ਦਿਨ ਹੋ ਚੁੱਕੇ ਸਨ। ਪਰ ਕਿਸਮਤ ਕਦੇ ਕਦੇ-ਕਦੇ ਬਦਕਿਸਮਤਾਂ ਦੇ ਬੂਹੇ ਵੀ ਖੜਕਾ ਦਿੰਦੀ ਹੈ ਭੁਲੇਖੇ ਨਾਲ। ਇਹ ਸਾਬਰੀ ਨਾਲ ਹੋਇਆ। ਇੱਕ ਦਿਨ ਉਹ ਜਾਣ ਤੋਂ ਪਹਿਲਾਂ ਦਰਵਾਜ਼ੇ ਨੂੰ ਤਾਲਾ ਮਾਰਨਾ ਭੁੱਲ ਗਿਆ। ਸਾਬਰੀ ਉਹਦੀ ਕੈਦ ਵਿੱਚੋਂ ਨਿਕਲ ਗਈ, ਜਿਵੇਂ ਪਹਿਲਾਂ ਇੱਕ ਕੈਦ ਵਿੱਚੋਂ ਨਿਕਲੀ ਸੀ। ਪਰ ਮੰਜ਼ਿਲ ਉਹਦੇ ਕੋਲ ਹਾਲੇ ਵੀ ਕੋਈ ਨਹੀਂ ਸੀ। ਡਿੱਗਦੀ ਢਹਿੰਦੀ ਉਹ ਸਿਲੀਗੁੜੀ ਦੇ ਸਟੇਸ਼ਨ ਤੇ ਪਹੁੰਚ ਗਈ। ਉਹਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਕਿ ਕਿਤੇ ਉਹ ਬੰਦਾ ਉਹਨੂੰ ਲੱਭਦਾ-ਲੱਭਦਾ ਉੱਥੇ ਨਾ ਆ ਜਾਵੇ। ਜੋ ਵੀ ਪਹਿਲਾਂ ਰੇਲ ਗੱਡੀ ਆਈ, ਸਾਬਰੀ ਉਸ ਵਿੱਚ ਸਵਾਰ ਹੋ ਗਈ। ਉਹ ਰੋਂਦੀ, ਅੱਖਾਂ ਪੂੰਝਦੀ ਸਫ਼ਰ ਕਰਦੀ ਰਹੀ। ਆਖਿਰ ਗੱਡੀ ਨੇ ਉਹਨੂੰ ਕਲਕੱਤੇ ਦੇ ਸਟੇਸ਼ਨ ਤੇ ਲਿਆ ਉਤਾਰਿਆ। ਅਜਨਬੀ ਸ਼ਹਿਰ ਤੇ ਅਜਨਬੀ ਲੋਕ। ਸਾਬਰੀ ਆਪਣੇ ਪਰਛਾਵੇਂ ਕੋਲੋਂ ਵੀ ਡਰ ਰਹੀ ਸੀ। ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕਾਂ ਮਾਰ-ਮਾਰ ਪੀਂਦਾ, ਉਹੀ ਹਿਸਾਬ ਸਾਬਰੀ ਦਾ ਸੀ। ਉਹ ਜ਼ਿੰਦਗੀ 'ਚ ਇੰਨੇ ਧੋਖੇ ਖਾ ਚੁੱਕੀ ਸੀ, ਉਹਨੂੰ ਹਰ ਇਨਸਾਨ ਧੋਖੇਬਾਜ਼ ਲੱਗ ਰਿਹਾ ਸੀ। ਮੰਗਣਾ ਉਹਨੂੰ ਆਉਂਦਾ ਨਹੀਂ ਸੀ, ਕਿਉਂਕਿ ਮਾਂ-ਬਾਪ ਦੀ ਲਾਡਾਂ ਨਾਲ ਪਾਲੀ ਧੀ ਨੇ ਅੱਜ ਤੱਕ ਕਿਸੇ ਅੱਗੇ ਕਦੇ ਹੱਥ ਅੱਡਿਆ ਹੀ ਨਹੀਂ ਸੀ। ਹਰ ਚੀਜ਼ ਉਹਦੇ ਮੂੰਹੋਂ ਨਿਕਲਣ ਤੋਂ ਪਹਿਲਾਂ ਹਾਜ਼ਰ ਹੁੰਦੀ ਸੀ। ਪਰ ਹੋਣੀ ਬੜੀ ਬਲਵਾਨ ਚੀਜ਼ ਹੁੰਦੀ, ਰਾਜਿਆਂ ਤੋਂ ਭੀਖ ਮੰਗਾ ਦਿੰਦੀ ਹੈ। ਸਾਬਰੀ ਕਿੰਨੀ ਦੇਰ ਸਟੇਸ਼ਨ ਤੇ ਬਣਦੇ ਖਾਣਿਆਂ ਨੂੰ ਦੇਖਦੀ ਰਹੀ। ਉਹਦੇ ਅੰਦਰ ਭੁੱਖ ਦੇ ਭਾਂਬੜ ਬਲਦੇ ਰਹੇ। ਕਈ ਵਾਰ ਉਹਨੇ ਕਿਸੇ ਮੁਸਾਫਰ ਅੱਗੇ ਹੱਥ ਅੱਡਣ ਬਾਰੇ ਸੋਚਿਆ, ਪਰ ਉਹਦੇ ਅੰਦਰ ਨੇ ਹਾਮੀ ਨਾ ਭਰੀ। ਉਹ ਉਸੇ ਤਰ੍ਹਾਂ ਸਟੇਸ਼ਨ ਤੋਂ ਬਾਹਰ ਆ ਗਈ ਤੇ ਬਾਹਰ ਆ ਕੇ ਹਾਵੜਾ ਪੁਲ ਦੇ ਥੱਲੇ ਜਾ ਕੇ ਨਦੀ ਦੇ ਕੰਢੇ ਬੈਠ ਗਈ। ਉੱਥੇ ਹੋਰ ਵੀ ਬਹੁਤ ਗਰੀਬ ਬੈਠੇ ਹੁੰਦੇ ਹਾਂ, ਜਿਨ੍ਹਾਂ ਦਾ ਰੈਣ ਬਸੇਰਾ ਹੀ ਹਾਵੜਾ ਪੁਲ ਦੇ ਥੱਲੇ ਆ। ਉਹਨੂੰ ਭੁੱਖੀ ਪਿਆਸੀ ਬੈਠੀ ਨੂੰ ਰਾਤ ਪੈ ਗਈ। ਝੁੱਗੀਆਂ 'ਚ ਭਾਵੇਂ ਬਿਜਲੀ ਪਾਣੀ ਕੁਝ ਵੀ ਨਹੀਂ ਹੁੰਦਾ, ਪਰ ਗਰੀਬੀ ਤੇ ਹਮਦਰਦੀ ਜ਼ਰੂਰ ਹੁੰਦੀ ਹੈ। ਇੱਕ ਔਰਤ ਝੁੱਗੀ ਤੋਂ ਬਾਹਰ ਆਈ। ਜਦੋਂ ਉਹਨੇ ਬਾਹਰ ਹੁਗਲੀ ਨਦੀ ਦੇ ਕਿਨਾਰੇ ਜ਼ਮੀਨ ਤੇ ਲੇਟੀ ਸਾਬਰੀ ਨੂੰ ਦੇਖਿਆ ਤਾਂ ਉਹਨੂੰ ਤਰਸ ਆ ਗਿਆ। ਉਹ ਸਾਬਰੀ ਨੂੰ ਆਪਣੇ ਨਾਲ ਝੁੱਗੀ 'ਚ ਲੈ ਗਈ। ਉਹਨੇ ਪਤੀਲੇ 'ਚੋਂ ਕੁਝ ਚੌਲ ਪਾ ਕੇ ਸਾਬਰੀ ਨੂੰ ਖਾਣ ਨੂੰ ਦਿੱਤੇ। ਫਿਰ ਉਹ ਝੁੱਗੀ ਵਾਲੀ ਪਤਲੀ ਜਿਹੀ ਕਾਲੀ ਔਰਤ, ਜਿਸਦਾ ਨਾਂ ਮਾਲਤੀ ਦੇਵੀ ਸੀ, ਬੋਲੀ, "ਕਿਆ ਹੁਆ ਬੇਟੀ, ਕੁਛ ਖੋ ਗਿਆ?"
ਸਾਬਰੀ ਦੇ ਅੰਦਰ ਜਿਵੇਂ ਕੁਝ ਫਟ ਗਿਆ ਹੋਵੇ। ਉਹ ਕਹਿਣਾ ਚਾਹੁੰਦੀ ਸੀ, ਮਾਲਤੀ ਭੈਣ, ਹੋ ਤਾਂ ਸਭ ਕੁਝ ਹੀ ਗਿਆ ਏ, ਬਸ ਕੱਲੇ ਸਾਹਾਂ ਨੂੰ ਛੱਡ ਕੇ। ਪਰ ਫੇਰ ਵੀ ਉਹ ਗੱਲ ਤੇ ਪਰਦਾ ਪਾ ਗਈ, ਕਿਉਂਕਿ ਔਰਤ ਸੀਨੇ 'ਚ ਅੱਗ ਤੱਕ ਦਬਾਉਣ ਦਾ ਹੁਨਰ ਰੱਖਦੀ ਹੈ। ਉਹ ਗੱਲ ਬਦਲਦੀ ਹੋਈ ਬੋਲੀ, ਮਾਲਤੀ ਭੈਣ, मैं अपने पति को ढूंढने कोलकाता आई थी, वो इधर ही काम करते हैं। छह महीने से ना उनका कोई तार आया, ना वो घर गए। बस उनको ढूंढते ढूंढते शाम हो गई और मैं इधर ही नदी के किनारे लेट गई। अरे बेटी, इस हालत में ज्यादा घूमना फिरना ठीक नहीं है। जब तक तुम्हारे मर्द नहीं मिल जाते, तुम इधर ही रहो अपनी माँ के पास। ਸਾਬਰੀ ਦੀਆਂ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਉਹਨੇ ਇੱਕ ਮਾਂ ਦੇ ਸਾਹਮਣੇ ਹੀ ਝੂਠ ਬੋਲ ਦਿੱਤਾ ਸੀ। ਪਰ ਸੱਚ ਦੱਸਦੀ ਵੀ ਕੀ ਕਿ ਮਾਂ, ਮੇਰੇ ਸਕੇ ਪਿਓ ਨੇ ਹੀ ਘਰੋਂ ਕੱਢ ਦਿੱਤਾ ਮੈਨੂੰ। ਜੇ ਮਾਲਤੀ ਕਾਰਨ ਪੁੱਛ ਲੈਂਦੀ ਤਾਂ ਕੀ ਜਵਾਬ ਦਿੰਦੀ ਕਿ ਇਸ ਕੁੱਖ ਵਿੱਚ ਪਲ ਰਹੇ ਇਸ ਨਜਾਇਜ਼ ਬੱਚੇ ਕਰਕੇ, ਜਿਹੜਾ ਇੱਕ ਡਰਾਵਨੀ ਹਨੇਰੀ ਰਾਤ ਉਹਦੇ ਢਿੱਡ 'ਚ ਆ ਪਿਆ ਸੀ। ਫਿਰ ਸ਼ਬਦ ਇਕੱਠੇ ਕਰਕੇ ਸਾਬਰੀ ਨੇ ਪਤਲੇ ਗੁਲਾਬੀ ਬੁੱਲ੍ਹ ਹਿਲਾਏ, ਮਾਲਤੀ ਭੈਣ, ਇੱਕ ਸ਼ਰਤ पर मैं यहाँ रुकूंगी। मैं भी कल से आपके साथ काम पर चलूंगी। मुझे ये मुफ्त का खाना अच्छा नहीं लगता भैन। पर तुम अपनी हालत देखो साबरी, सड़क पर धूप में काम करना बहुत मुश्किल होता है। तुम्हारे सुंदर चेहरे को देखकर तो लगता है कि तुम कभी धूप में निकली भी नहीं होगी बेटी। अगर मंजूर है तो ठीक भैन, नहीं तो कल सुबह होते ही मैं यहाँ से चली जाऊंगी। ਸਾਬਰੀ ਨੇ ਆਪਣਾ ਆਖਰੀ ਫੈਸਲਾ ਮਾਲਤੀ ਨੂੰ ਸੁਣਾ ਦਿੱਤਾ। ਅਗਲੀ ਸਵੇਰ ਸਾਬਰੀ ਵੀ ਮਾਲਤੀ ਨੂੰ ਨਾਲ ਲੇਬਰ ਟਰੱਕ 'ਚ ਸਵਾਰ ਹੋ ਗਈ। ਚਾਹ ਦੇ ਠੰਡੇ ਬਾਗਾਂ 'ਚ ਹਿਰਨੀ ਵਾਂਗ ਝੁੱਗੀਆਂ ਭਰਨ ਵਾਲੀ ਸਾਬਰੀ ਪਾਗਲਾਂ ਵਾਂਗ ਸਾਰਾ ਦਿਨ ਸੜਕ 'ਤੇ ਪਾਏ ਜਾਣ ਵਾਲੇ ਪੱਥਰ ਇੱਧਰ-ਉੱਧਰ ਖਿੱਚਦੀ ਰਹੀ। ਕਹੀ ਚਲਾ-ਚਲਾ ਕੇ ਉਹਦੇ ਹੱਥਾਂ ਦੇ ਛਾਲੇ ਹੋ ਗਏ, ਪਰ ਉਹਨੇ ਕੰਮ ਕਰਨਾ ਬੰਦ ਨਾ ਕੀਤਾ। ਦੁਪਹਿਰ ਨੂੰ ਜਦ ਰੋਟੀ ਦਾ ਟਾਈਮ ਹੋਇਆ, ਉਹਦੀਆਂ ਉਂਗਲਾਂ 'ਚ ਬੁਰਕੀ ਤੋੜਨ ਦੀ ਵੀ ਜਾਨ ਬਾਕੀ ਨਾ ਬਚੀ। ਉਹਦੀਆਂ ਉਂਗਲਾਂ ਨੇ ਉਹਦਾ ਸਾਥ ਹੀ ਨਾ ਦਿੱਤਾ ਕਿ ਉਹ ਬੁਰਕੀ ਤੋੜ ਕੇ ਮੂੰਹ ਵਿੱਚ ਪਾ ਸਕੇ। ਉਹ ਵਿਚਾਰੀ ਉਸੇ ਤਰ੍ਹਾਂ ਰੋਟੀ ਵਾਲੇ ਪੋਣੇ ਨੂੰ ਗੰਢ ਮਾਰ ਕੇ, ਕੱਲਾ ਪਾਣੀ ਪੀ ਕੇ, ਰੁੱਖ ਨਾਲ ਢੋਅ ਲਾ ਕੇ ਥੋੜ੍ਹਾ ਆਰਾਮ ਕਰਨ ਲੱਗੀ। ਉਦੋਂ ਨੂੰ ਫੇਰ ਸੀਟੀ ਵੱਜ ਗਈ। ਸਾਬਰੀ ਨੇ ਜਾ ਕੇ ਫਿਰ ਕਹੀ ਫੜ ਲਈ। ਸੂਰਜ ਵੀ ਸਿਰ ਤੇ ਕਹਿਰ ਵਾਂਗ ਹੋਇਆ ਖੜ੍ਹਾ ਸੀ, ਜਿਵੇਂ ਉਹਦੀ ਇਕੱਲੇ ਦੀ ਸਾਬਰੀ ਨਾਲ ਦੁਸ਼ਮਣੀ ਕੱਢਣੀ ਬਾਕੀ ਰਹਿ ਗਈ ਹੋਵੇ। ਸਾਬਰੀ ਆਪਣੇ ਗੋਰੇ ਮੁਖ ਤੋਂ ਵਗਦਾ ਪਸੀਨਾ ਚੁੰਨੀ ਨਾਲ ਪੂੰਝਦੀ ਤੇ ਫਿਰ ਕੰਮ ਲੱਗ ਜਾਂਦੀ, ਕਿਉਂਕਿ ਠੇਕੇਦਾਰ ਨੇ ਉਹਦੀ ਹਾਲਤ ਨਹੀਂ, ਕੰਮ ਦੇਖਣਾ ਸੀ। ਸਾਬਰੀ ਸ਼ਾਮ ਤੱਕ ਕਦੇ ਕਹੀ ਚਲਾਉਂਦੀ ਰਹੀ, ਕਦੇ ਵੇਲਚਾ ਤੇ ਕਦੇ ਪੱਥਰਾਂ ਨਾਲ ਭਰੀ ਰੇਹੜੀ ਖਿੱਚਦੀ ਰਹੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।
ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਅਤੇ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ।